ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਮੈਂ ਅੱਜ ਦੀ ਵੀਡੀਓ ਵਿੱਚ ਲੈ ਕੇ ਆਈ ਹਾਂ ਗੁੰਮ ਸਲਵਾਰ। ਗੁੰਮ ਸਲਵਾਰ ਦੇ ਵਿੱਚ ਲਾਈਨਿੰਗ ਕਿੱਦਾਂ ਲੱਗਦੀ ਹੈ। ਜਿਹੜੀ ਇਹ ਸਲਵਾਰ ਆ ਤਾਂ ਇਹਦੇ ਵਿੱਚ ਓਵਰਲਾਕ ਵੀ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ, ਤੇ ਬਾਕੀ ਬਲਾਂ ਬਲਾਂ ਵਿੱਚ ਇਹਦੇ ਵਿੱਚ ਓਵਰਲਾਕ ਕਰਨ ਦੀ ਲੋੜ ਪੈਂਦੀ ਹੈਗੀ, ਤੇ ਬਾਕੀ ਹੋਰ ਸਲਵਾਰ ਦੇ ਕਿਤੇ ਵੀ ਕੋਨੇ ਵਿੱਚ ਓਵਰਲਾਕ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਤੇ ਜਿਹੜੀਆਂ ਭੈਣਾਂ ਵੀ ਮਤਲਬ ਨਵਾਂ ਕੰਮ ਕਰਦੀਆਂ ਨੇ, ਉਹਨਾਂ ਲਈ ਮਤਲਬ ਇਹ ਬਹੁਤ ਹੀ ਸੌਖਾ ਤਰੀਕਾ ਹੈਗਾ। ਤੇ ਚਲੋ ਜ਼ਿਆਦਾ ਟਾਈਮ ਖਰਾਬ ਕਰਦੇ ਨਾ ਹੋਏ ਤੇ ਮੈਂ ਵੀਡੀਓ ਸਟਾਰਟ ਕਰਦੀ ਹੈਗੀ। ਹਾਂਜੀ, ਜਿਵੇਂ ਕਿ ਮੈਂ ਇਹਦਾ ਇੱਕ ਛੋਟੇ ਜਿਹੇ ਪੀਸ ਕੱਟ ਲਿੱਤੇ ਨੇ, ਜਿਹਦੇ ਵਿੱਚ ਮੈਂ ਕਿ ਜਿਹੜੀ ਲਾਈਨਿੰਗ ਆ ਉਹ ਅਲੱਗ ਕਲਰ ਦੀ ਲਿੱਤੀ ਆ ਤੇ ਕੱਪੜਾ ਅਲੱਗ ਕਲਰ ਦਾ ਲਿੱਤਾ, ਜਿਹੜਾ ਕਿ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਪਤਾ ਲੱਗ ਜੇ ਵੀ ਮੈਂ ਕਿੱਦਾਂ ਇਹਨੂੰ ਘੁਮਾਉਣੀ ਹੈਗੀ ਲਾਈਨਿੰਗ ਨੂੰ। ਤੇ ਬਾਕੀ ਇਹ ਹੈਗਾ ਵੀ ਤੁਸੀਂ ਵੀਡੀਓ ਨੂੰ ਫੁੱਲ ਦੇਖਿਓ ਤੇ ਤੁਹਾਨੂੰ ਮਤਲਬ ਫੁੱਲ ਵੀਡੀਓ ਦੇਖ ਕੇ ਨਾ ਤੁਹਾਨੂੰ ਬਹੁਤ ਹੀ ਸੌਖਾ ਲੱਗਣ ਲੱਗ ਜਾਣਾ ਹੈਗਾ। ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਜਿਵੇਂ ਕਿ ਹੁਣ ਮੇਰੇ ਆ ਕੁੰਦੇ ਹੈਗੇ, ਕੁੰਦੇ ਹੈਗੇ ਆ ਦੋਨੋਂ, ਜਿਵੇਂ ਕਿ ਇਹਦਾ ਆਸਣ ਹੈਗਾ ਤਾਂ ਆਹ ਦੋ ਕੁੰਦੇ ਆ ਤੇ ਦੋ ਕੁੰਦੇ ਜਿਵੇਂ ਲਾਈਨਿੰਗ ਵਾਲੇ ਨੇਗੇ। ਜਿਵੇਂ ਆਪਾਂ ਇਹਨਾਂ ਨੂੰ ਦੋਨਾਂ ਨੂੰ ਜੋੜ ਕੇ ਇੱਦਾਂ ਰੱਖ ਲੈਣਾ ਹੈ। ਆ ਦੇਖੋ, ਇੱਧਰੋਂ ਆ ਇਹਨਾਂ ਨੂੰ ਇੱਦਾਂ ਰੱਖ ਕੇ ਤੇ ਬਹੁਤ ਹੀ ਸੌਖਾ ਤਰੀਕਾ ਆ। ਜਿਵੇਂ ਕਿ ਤੁਸੀਂ ਆਸਣ ਵਾਲੀ ਜਿਹੜੀ ਸਿਲਾਈ ਆ ਨਾ, ਡਬਲ ਕਰ ਦੇਣੀ ਹੈ। ਜਿਵੇਂ ਕਿ ਮੈਂ ਆਸਣ ਤੇ ਸਿਲਾਈ ਲਾ ਲਿੱਤੀ ਹੈਗੀ, ਤੇ ਹੁਣ ਜਿਹੜਾ ਇਹ ਵਾਲਾ ਸਟੈਪ ਆ ਤੁਸੀਂ ਧਿਆਨ ਨਾਲ ਦੇਖਿਓ। ਜਿਵੇਂ ਕਿ ਆ ਦੇਖੋ, ਮੈਂ ਆਸਣ ਤੇ ਸਿਲਾਈ ਲਾ ਲਿੱਤੀ ਹੈ ਤੇ ਆਪਾਂ ਇੱਧਰੋਂ ਕੱਪੜਾ ਇੱਕ ਇੱਧਰੋਂ ਪੀਸ ਚੱਕਣਾ ਹੈਗਾ, ਇੱਕ ਪੀਸ ਆਪਾਂ ਇੱਧਰੋਂ ਚੱਕਣਾ ਹੈ। ਆ ਦੇਖੋ, ਸਿਲਾਈ ਬਿਲਕੁਲ ਹੀ ਗੁੰਮ ਹੋ ਗਈ ਆ ਇਸ ਤਰ੍ਹਾਂ ਕਰਕੇ। ਹੁਣ ਜਿਹੜਾ ਅਗਲਾ ਪੱਲਾ ਆ, ਮੈਂ ਥੋੜ੍ਹਾ ਜਿਹਾ ਕੱਪੜਾ ਵੱਧ ਆ, ਇਹਨੂੰ ਕਟਿੰਗ ਕਰ ਦੇਵਾਂ। ਅਗਲਾ ਹੁਣ ਮੈਂ ਪੱਲੇ ਦਾ ਤੁਹਾਨੂੰ ਦੱਸਦੀ ਹਾਂ। ਜਿਵੇਂ ਕਿ ਹੁਣ ਆਪਾਂ ਨੇ ਇੱਦਾਂ ਕੁੰਦੇ ਰੱਖ ਲਿੱਤੇ ਆ, ਜਿਵੇਂ ਹੁਣ ਆਪਣੇ ਪੱਲੇ ਨੇਗੇ ਇੱਦਾਂ ਕਰਕੇ। ਆ ਦੇਖੋ, ਕੱਪੜੇ ਤੇ ਮੈਂ ਕੱਪੜਾ ਰੱਖ ਲਿੱਤਾ ਆ ਜਿਹੜਾ ਆਪਣਾ ਸਲਵਾਰ ਦਾ, ਲਾਈਨਿੰਗ ਨੀਚੇ ਹੈਗੀ, ਤੇ ਜਿਹੜਾ ਆਪਾਂ ਲਾਈਨਿੰਗ ਦਾ ਅਗਲਾ ਹਿੱਸਾ ਲੈਣਾ ਆ ਪੱਲੇ ਵਾਲਾ, ਉਹਨੂੰ ਆਪਾਂ ਨੀਚੇ ਰੱਖ ਲੈਣਾ ਹੈਗਾ ਇੱਦਾਂ ਕਰਕੇ। ਆ ਦੇਖੋ, ਇੱਕ ਵਾਰ ਮੈਂ ਤੁਹਾਨੂੰ ਫੇਰ ਦੱਸ ਦਿੰਦੀ। ਦੇਖੋ, ਆਹ ਪੱਲਾ ਉੱਪਰ ਆ ਤੇ ਲਾਈਨਿੰਗ ਵਾਲਾ ਹਿੱਸਾ ਥੱਲੇ ਆ, ਤੇ ਸਿਲਾਈ ਆਪਾਂ ਹਮੇਸ਼ਾ ਥੱਲੋਂ ਹੀ ਸਟਾਰਟ ਕਰਨੀ ਹੈ। ਆ ਦੇਖੋ, ਇੱਦਾਂ ਕਰਕੇ ਆਪਾਂ ਸਿਲਾਈ ਲਾ ਦੇਣੀ ਹੈ। ਆਹ ਦੇਖੋ, ਇੱਧਰੋਂ ਆਪਾਂ ਪੱਲਾ ਚੱਕ ਲਿਆ ਤਾਂ ਇੱਧਰੋਂ ਵੀ ਪੱਲਾ ਚੱਕ ਲਿਆ। ਆਹ ਦੇਖੋ, ਇੱਧਰੋਂ ਵੀ ਗੁੰਮ ਹੋ ਗਿਆ ਹੈ, ਇੱਧਰੋਂ ਵੀ ਗੁੰਮ ਹੋ ਗਿਆ। ਤੇ ਇੱਦਾਂ ਹੀ ਆਪਾਂ ਨੇ ਇੱਧਰਲੀ ਸਾਈਡ ਲਾ ਲੈਣਾ ਹੈ। ਕਟਿੰਗ ਦੇ ਵਿੱਚ ਥੋੜ੍ਹਾ ਜਿਹਾ ਕੱਪੜਾ ਜ਼ਿਆਦਾ ਹੋ ਗਿਆ, ਜਿਵੇਂ ਕਿ ਸੇਮ ਹੀ ਆਪਾਂ ਇੱਧਰ ਪੱਲੇ ਰੱਖ ਲੈਣੇ ਆ ਤੇ ਇੱਧਰਲੀ ਸਾਈਡ ਰੱਖ ਲੈਣੇ ਆ। ਜਿਵੇਂ ਕਿ ਆਪਾਂ ਪਹਿਲਾਂ ਵਾਲੇ ਪੱਲੇ ਲਾਏ ਸੀ, ਉੱਦਾਂ ਹੀ ਕਰਨਾ ਹੈ। ਸਿਲਾਈ ਆਪਾਂ ਨੀਚੋਂ ਸਟਾਰਟ ਕਰਨੀ ਹੈ। ਆਹ ਦੇਖੋ, ਇਹ ਵੀ ਗੁੰਮ ਹੋ ਗਿਆ ਹੈ। ਹੁਣ ਆਪਾਂ ਚੱਕਣੇ ਆ ਕੁੰਦੇ। ਜਿਵੇਂ ਕਿ ਹੁਣ ਆਪਾਂ ਨੇ ਆਹ ਇੱਦਾਂ ਕਰਕੇ ਸਾਰਾ ਜੜ ਲਿਆ ਹੈਗਾ। ਹੁਣ ਤੁਸੀਂ ਆਹ ਵਾਲਾ ਸਟੈਪ ਦੇਖਿਓ। ਜਿਵੇਂ ਕਿ ਹੁਣ ਮੈਂ ਆਹ ਕੁੰਦਾ ਇੱਕ ਚੱਕ ਲਿਆ, ਇਹ ਆਪਾਂ ਇੱਦਾਂ ਪੱਲੇ 'ਤੇ ਰੱਖ ਲਿੱਤਾ ਹੈ। ਜਿਹੜਾ ਇਹਦਾ ਲਾਈਨਿੰਗ ਦਾ ਹਿੱਸਾ ਆ, ਉਹ ਇੱਦਾਂ ਕਰਕੇ ਆਪਾਂ ਨੀਚੇ ਰੱਖ ਲੈਣਾ ਹੈ, ਇਸ ਤਰ੍ਹਾਂ ਕਰਕੇ। ਆਹ ਦੇਖੋ, ਕੁੰਦੇ ਵਾਲਾ ਮੈਂ ਲਾਈਨਿੰਗ ਵਾਲਾ ਲਾਈਨਿੰਗ ਦੇ ਨਾਲ ਰੱਖ ਦਿੱਤਾ ਹੈ ਕੁੰਦਾ, ਅਤੇ ਕੱਪੜੇ ਦਾ ਮੈਂ ਕੱਪੜੇ ਨਾਲ ਰੱਖ ਲਿੱਤਾ ਹੈ। ਦੇਖੋ, ਅਤੇ ਇੱਦਾਂ ਕਰਕੇ ਸਿਲਾਈ ਲਾ ਦੇਣੀ ਹੈ। ਦੇਖੋ, ਇੱਧਰੋਂ ਇਹ ਵੀ ਗੁੰਮ ਹੋ ਗਿਆ, ਬਿਲਕੁਲ ਗੁੰਮ ਹੋ ਗਿਆ ਹੈ। ਇੱਦਾਂ ਹੀ ਸੇਮ ਤਰੀਕਾ ਆਪਣਾ ਇੱਧਰਲੀ ਸਾਈਡ ਹੋਊਗਾ। ਜਿਵੇਂ ਆਹ ਆਪਣਾ ਹੁਣ ਕੁੰਦਾ ਆ, ਆਪਾਂ ਇੱਦਾਂ ਰੱਖ ਲੈਣਾ। ਜਿਹੜਾ ਆਪਣਾ ਪੱਲਾ ਆ, ਇਹਦਾ ਲਾਈਨਿੰਗ ਦਾ ਕੁੰਦਾ ਆ, ਉਹ ਆਪਾਂ ਨੀਚੇ ਰੱਖਣਾ ਲਾਈਨਿੰਗ ਦੇ ਨਾਲ। ਲਾਈਨਿੰਗ ਨੂੰ ਲਾਈਨਿੰਗ ਦੇ ਨਾਲ, ਕੱਪੜੇ ਨੂੰ ਕੱਪੜੇ ਨਾਲ, ਇੱਦਾਂ ਕਰਕੇ। ਆਹ ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਸਿਲਾਈ ਲਾ ਦੇਣੀ ਹੈ। ਬਾਕੀ ਨਾ ਮੈਂ ਅਲੱਗ-ਅਲੱਗ ਕੱਪੜੇ ਤਾਂ ਲਿੱਤੇ ਆ ਵੀ ਤੁਹਾਨੂੰ ਵੀ ਮਤਲਬ ਦੇਖਣ 'ਚ ਵੀ ਇਹ ਲੱਗੇ, ਵੀ ਤੁਹਾਨੂੰ ਪਤਾ ਲੱਗੇ ਵੀ ਕਿਹੜਾ ਕੱਪੜਾ ਕਿੱਧਰ ਰੱਖਿਆ।
ਇਹ ਵਾਲੀ ਸਿਲਾਈ ਵੀ ਆਪਾਂ ਪੂਰੀ ਕਰ ਦਿੱਤੀ। ਜਿਹੜੀ ਐਂਡ ਵਾਲੀ ਆ ਨਾ, ਇਹ ਤੁਸੀਂ ਧਿਆਨ ਨਾਲ ਦੇਖਣਾ। ਦੇਖੋ ਸਾਰੀ ਗੁੰਮ ਹੋ ਗਈ ਹੈਗੀ। ਜਿਹੜੀ ਹੁਣ ਆਸਣ ਵਾਲੀ ਆ, ਉਹ ਤੁਸੀਂ ਧਿਆਨ ਨਾਲ ਦੇਖਣੀ ਹੈਗੀ, ਠੀਕ ਆ। ਹੁਣ ਆਪਣੀ ਜਿਹੜੀ ਸਾਰੀ ਸਲਵਾਰ ਹੈ ਇਹ ਗੁੰਮ ਹੋ ਗਈ ਆ, ਗੁੰਮ ਸਲਾਈਆਂ ਹੋ ਗਈਆਂ ਇੱਧਰੋਂ ਵੀ ਤੇ ਇੱਧਰੋਂ ਵੀ। ਤੇ ਹੁਣ ਜਿਹੜਾ ਆਹ ਵਾਲਾ ਸਟੈਪ ਹੈ, ਇਹ ਤੁਸੀਂ ਧਿਆਨ ਨਾਲ ਦੇਖਣਾ। ਜਿਵੇਂ ਕਿ ਦੇਖੋ ਆਹ ਮੈਂ ਇੱਦਾਂ ਕਰਕੇ ਰੱਖਤੀ, ਪੱਲਿਆਂ ਨਾਲ ਪੱਲੇ, ਤੇ ਆ ਇੱਦਾਂ ਕੱਪੜੇ ਨਾਲ ਕੱਪੜਾ ਅਟੈਚ ਕਰ ਦਿੱਤਾ ਹੈਗਾ। ਜਿਹੜੀ ਇਹਦੀ ਲਾਈਨਿੰਗ ਆ ਉਹ ਥੱਲੇ ਆ, ਆ ਦੇਖੋ। ਤੇ ਆਹ ਕੱਪੜਾ ਦੇਖਣਾ ਤੁਸੀਂ ਲਾਈਨਿੰਗ ਵਾਲਾ, ਇਹ ਮੈਂ ਕਿੱਦਾਂ ਘੁਮਾ ਰਹੀ ਹਾਂ। ਜਿਵੇਂ ਕਿ ਹੁਣ ਆਹ ਕੱਪੜਾ ਇੱਦਾਂ ਹੈ, ਇਹਨੂੰ ਇੱਦਾਂ ਚੱਕਣਾ ਤੇ ਆਹ ਦੇਖੋ ਇੱਦਾਂ ਚੱਕਣਾ ਤੇ ਇਹਨੂੰ ਇੱਦਾਂ ਰੱਖ ਲੈਣਾ। ਆਹ ਦੇਖੋ ਇੱਦਾਂ ਕਰਕੇ। ਜੇ ਨਹੀਂ ਸਮਝ ਲੱਗੀ, ਇੱਕ ਵਾਰ ਮੈਂ ਹੋਰ ਤੁਹਾਨੂੰ ਦੱਸ ਦਿੰਦੀ ਹਾਂ। ਦੇਖੋ ਜਿਵੇਂ ਹੁਣ ਆਹ ਕੱਪੜਾ ਪਿਆ ਹੈਗਾ ਤੇ ਇਹ ਕੱਪੜੇ ਨੂੰ, ਆਹ ਕੱਪੜਾ ਦੇਖੋ ਇੱਦਾਂ ਪਿਆ ਹੈਗਾ, ਤੇ ਆਹ ਪੱਲੇ ਨੂੰ ਇੱਦਾਂ ਕਰਕੇ ਐਂ ਕਰਕੇ ਐਂ ਚੱਕਣਾ। ਆਹ ਦੇਖੋ, ਜਿਹੜੇ ਪਹਿਲੀ ਵਾਰ ਕਰਦੇ ਆ, ਕਈ ਵਾਰ ਹੋ ਸਕਦਾ ਉਹਨਾਂ ਤੋਂ ਗਲਤ ਵੀ ਹੋ ਸਕਦਾ ਹੈਗਾ, ਤੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਕਹਿੰਦੇ ਜੇ ਕੋਈ ਕੰਮ ਸਿੱਖਣਾ ਹੁੰਦਾ, ਉਹਦੇ ਵਿੱਚ ਗਲਤੀਆਂ ਜ਼ਰੂਰ ਹੁੰਦੀਆਂ ਨੇਗੀਆਂ, ਹਰੇਕ ਤੋਂ ਹੀ ਹੁੰਦੀਆਂ ਨੇਗੀਆਂ। ਜਿਵੇਂ ਇੱਦਾਂ ਕਰਕੇ ਆਪਾਂ ਇਹਦੀ ਸਿਲਾਈ ਲਾ ਲੈਣੀ ਹੈ। ਸਿਲਾਈ ਮੈਂ ਤੁਹਾਨੂੰ ਦੱਸਿਆ ਸੀ ਵੀ ਜਿਹੜੀ ਆਸਣ ਵਾਲੀ ਉਹ ਹਮੇਸ਼ਾ ਆਪਾਂ ਡਬਲ ਕਰਨੀ ਹੈ। ਤੇ ਦੇਖੋ ਹੁਣ ਮੈਂ ਇਹਨੂੰ ਇੱਦਾਂ ਚੱਕ ਕੇ ਇਹਨੂੰ ਐਂ ਘੁਮਾ ਦੇਣਾ। ਦੇਖੋ ਬਿਲਕੁਲ ਹੀ ਗੁੰਮ ਹੋ ਗਈ ਹੈ। ਤੇ ਬਲਾਂ ਬਲਾਂ ਤੇ ਆਪਾਂ ਨੂੰ ਓਵਰਲਾਕ ਦੀ ਲੋੜ ਆ। ਦੇਖੋ ਬਿਲਕੁਲ ਹੀ ਗੁੰਮ ਸਲਾਈਆਂ ਸਾਰੀਆਂ ਹੋ ਗਈਆਂ ਨੇਗੀਆਂ। ਤੇ ਹੁਣ ਦੂਜੇ ਨੰਬਰ ਤੇ ਮੈਂ ਜਿਵੇਂ ਕਿ ਮੈਂ ਨਾ ਗੁੰਮ ਲਾਈਨਿੰਗ ਸਾਰੀ ਲਾ ਦਿੱਤੀ ਹੈ। ਜਿਵੇਂ ਕਿ ਮੈਂ ਇੱਕ ਸਟੈਪ ਹੋਰ ਆ ਜਿਹੜਾ ਤੁਹਾਨੂੰ ਦੱਸਣਾ ਹੈ। ਜਿਵੇਂ ਕਿ ਇਹ ਗੁੰਮ ਲਾਈਨਿੰਗ ਲੱਗਣ ਤੋਂ ਬਾਅਦ ਨਾ ਜਿਹੜਾ ਉੱਪਰਲਾ ਸਟੈਪ ਜਿਹੜਾ ਆਹ ਵਾਲਾ ਹੈ ਨਾ, ਜਿਵੇਂ ਲਾਈਨਿੰਗ ਨਾ ਥੱਲੇ ਨੂੰ ਨਹੀਂ ਹੁੰਦੀ ਹੈਗੀ, ਝੋਲ ਜਿਹਾ ਨਹੀਂ ਬਣਦਾ, ਤਾਂ ਉੱਪਰਲੀ ਸਾਈਡ ਨਾ ਆਪਾਂ ਮੋਟੇ ਬਫੀਏ ਨਾਲ ਸਿਲਾਈ ਲਾ ਲਓ ਇੱਦਾਂ ਕਰਕੇ। ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਇੱਕ ਦੋ ਮਿੰਟਾਂ ਦੇ ਵਿੱਚ ਪੂਰਾ ਹੋ ਜਾਂਦਾ। ਜਿਵੇਂ ਇਹਦੇ ਨਾਲ ਨਾ ਥੱਲੇ ਜਿਵੇਂ ਕਈ ਵਾਰ ਮੂਹਰੀ ਤੇ ਝੋਲ ਆਉਣ ਲੱਗ ਜਾਂਦਾ, ਉਹ ਨਹੀਂ ਆਊਗਾ ਇੱਦਾਂ ਕਰਕੇ। ਤੇ ਕੱਪੜਾ ਬਰਾਬਰ ਰਹਿ ਜਾਂਦਾ, ਬਲਾਂ 'ਚ ਵੀ ਨਹੀਂ ਕੋਈ ਦਿੱਕਤ ਆਉਂਦੀ। ਤੇ ਇੱਦਾਂ ਹੀ ਤੁਸੀਂ ਮੂਹਰੀ ਤੇ ਵੀ ਲਾ ਸਕਦੇ ਹੋਗੇ ਇੱਦਾਂ ਕਰਕੇ। ਤੇ ਕੱਪੜਾ ਨਾ ਦੋਨੋਂ ਸਾਈਡ ਨਾ ਬਰਾਬਰ ਟਿਕ ਜਾਂਦਾ ਹੈ। ਹਾਂਜੀ, ਜਿਵੇਂ ਕਿ ਆਹ ਗੁੰਮ ਸਲਵਾਰ ਮੈਂ ਤੁਹਾਨੂੰ ਦੱਸ ਦਿੱਤੀ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।